ਲਓ, ਪੰਜਾਬ ਦੀਆਂ ਮਹਿਲਾਵਾਂ ਦੇ ਲਈ ਆ ਹੀ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਜਿਸ ਦਾ ਇੰਤਜ਼ਾਰ ਮਹਿਲਾਵਾਂ ਸਾਢੇ ਤਿੰਨ ਸਾਲ ਤੋਂ ਕਰ ਰਹੀਆਂ ਸੀ, ਉਹ ਇੰਤਜ਼ਾਰ ਹੁਣ ਖਤਮ ਹੋਣ ਜਾ ਰਿਹਾ। ਤੁਸੀਂ ਸਮਝ ਤਾਂ ਜ਼ਰੂਰ ਗਏ ਹੋਵੋਗੇ, ਗੱਲ ਕਰ ਰਹੇ ਹਾਂ ਹਜ਼ਾਰ ਹਜ਼ਾਰ ਰੁਪਏ ਦੀ। ਤਾਂ ਮਹਿਲਾਵਾਂ ਦੇ ਹੁਣ ਖਾਤੇ ਦੇ ਵਿੱਚ ਜਨਵਰੀ ਮਹੀਨੇ ਤੋਂ ਹਜ਼ਾਰ ਹਜ਼ਾਰ ਦੀ ਥਾਂ ਗਿਆਰਾਂ ਗਿਆਰਾਂ ਸੌ ਰੁਪਏ ਆਉਣੇ ਸ਼ੁਰੂ ਹੋ ਸਕਦੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਐਲਾਨ ਕੀਤਾ ਤੇ ਹੁਣ ਪ੍ਰੋਫੈਸਰ ਬਲਜਿੰਦਰ ਕੌਰ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਕਿ ਅਸੀਂ ਜੋ ਵਾਅਦਾ ਹਜ਼ਾਰ ਹਜ਼ਾਰ ਰੁਪਏ ਵਾਲਾ ਬੀਬੀਆਂ ਨਾਲ ਕੀਤਾ, ਭੈਣਾਂ ਨਾਲ ਕੀਤਾ, ਉਹ ਵਾਅਦਾ ਅਸੀਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਪੂਰਾ ਕਰਾਂਗੇ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਪਹਿਲਾਂ ਹੀ ਕਹਿ ਚੁੱਕੇ ਨੇ। ਉਹਨਾਂ ਦੇ ਵੱਲੋਂ ਕਿਹਾ ਕਿ ਅਸੀਂ ਵਾਅਦਾ ਪੂਰਾ ਕਰਨ ਤੋਂ ਬਾਅਦ ਹੀ ਵੋਟਾਂ ਮੰਗਾਂਗੇ, ਕਿਉਂਕਿ ਬਿਜਲੀ ਦਾ ਵਾਅਦਾ ਜੋ ਕੀਤਾ ਸੀ ਕਿ ਬਿਜਲੀ ਘਰ ਘਰ ਦੇ ਵਿੱਚ ਮੁਫਤ, ਬਿਜਲੀ ਘਰ ਘਰ ਦੇ ਵਿੱਚ ਮੁਫਤ ਹੋ ਚੁੱਕੀ ਆ। ਸੜਕਾਂ ਬਣਾਉਣ ਦੀ ਗੱਲ ਹੋਵੇ ਤਾਂ ਪੰਜਾਬ ਦੀ ਹੁਣ ਨੁਹਾਰ ਬਦਲੀ ਜਾ ਰਹੀ ਆ ਜਾ ਰਹੀ ਆ ਸੜਕਾਂ ਨਵੀਆਂ ਨਕੋਰ ਬਣਾ ਦਿੱਤੀਆਂ ਗਈਆਂ ਨੇ। ਉਸ ਤੋਂ ਇਲਾਵਾ ਹੋਰ ਕਈ ਜਿਹੜੇ ਨੇ ਨੌਕਰੀਆਂ ਦੀ ਗੱਲ ਕੀਤੀ ਜਾਵੇ, ਲਗਭਗ ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਦਿੱਤੀਆਂ ਨੇ। ਇੱਕ ਇੱਕ ਘਰ ਦੇ ਵਿੱਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ। ਤਾਂ ਹਰ ਵਾਅਦਾ ਪੂਰਾ ਹੋ ਰਿਹਾ, ਪਰ ਵਿਰੋਧੀ ਇੱਕੇ ਵਾਅਦੇ ਦੇ ਉੱਤੇ ਘੇਰ ਰਹੇ ਨੇ ਕਿ ਹਜ਼ਾਰ ਹਜ਼ਾਰ ਰੁਪਇਆ ਕਿੱਥੇ ਆ। ਮਹਿਲਾ ਜਿਹੜੀਆਂ ਇਹ ਗੱਲ ਕਹਿ ਰਹੀਆਂ ਨੇ ਕਿ ਹਜ਼ਾਰ ਹਜ਼ਾਰ ਰੁਪਇਆ ਸਾਡਾ ਕਿੱਥੇ ਆ, ਜੋ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਵਾਅਦਾ ਕੀਤਾ ਸੀ, ਪਰ ਹੁਣ ਉਹ ਵਾਅਦਾ ਵੀ ਵਫਾ ਦੇ ਵਿੱਚ ਬਦਲਣ ਜਾ ਰਿਹਾ। ਤਾਂ ਹੁਣ ਬੀਬੀਆਂ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਦੀ ਥਾਂ ਸਿੱਧਾ ਸ਼ਗਨ ਵਾਲਾ ਗਿਆਰਾਂ ਗਿਆਰਾਂ ਸੌ ਆਵੇਗਾ। ਪਰ ਇੱਥੇ ਸਵਾਲ ਇਹ ਹਰ ਕੋਈ ਚੱਕਦਾ ਕਿ ਜੋ ਤਿੰਨ ਸਾਢੇ ਤਿੰਨ ਸਾਲ ਬੀਤ ਚੁੱਕੇ ਨੇ, ਤਾਂ ਕੀ ਉਹ ਬਕਾਇਆ ਵੀ ਆਵੇਗਾ? ਬਿਲਕੁਲ ਉਹ ਬਕਾਇਆ ਵੀ ਆਵੇਗਾ ਜੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਦਿੱਤਾ ਕਿ ਜਦੋਂ ਤੋਂ ਸੱਤਾ ਦੇ ਵਿੱਚ ਸਰਕਾਰ ਆਈ ਆ, ਉਦੋਂ ਤੋਂ ਲਾਗੂ ਹੋਇਆ, ਜਦੋਂ ਹੁਣ ਲਾਗੂ ਹੋਵੇਗਾ ਪਿਛਲਾ ਬਕਾਇਆ ਵੀ ਆਵੇਗਾ ਤੇ ਅੱਗੇ ਕੰਟੀਨਿਊ ਵੀ ਚੱਲੇਗਾ। ਜਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਆਧਾਰ ਕਾਰਡ ਵਾਲੀਆਂ ਬੀਬੀਆਂ ਨੂੰ ਸਫ਼ਰ ਫ੍ਰੀ ਕਰਵਾਇਆ ਸੀ, ਤਾਂ ਉਹ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਤਾਂ ਉਦੋਂ ਮਨ ਦੇ ਵਿੱਚ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਤਾਂ ਆਧਾਰ ਕਾਰਡ ਚੱਲ ਜਾਂਦਾ ਸੀ ਬੱਸਾਂ ਦੇ ਵਿੱਚ, ਤਾਂ ਕਿਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੇਲੇ ਬੱਸਾਂ 'ਚ ਮੁਫਤ ਝੂਟੇ ਬੰਦ ਨਾ ਹੋ ਜਾਣ। ਪਰ ਅਜਿਹਾ ਨਹੀਂ ਹੋਇਆ, ਉਹ ਬੱਸਾਂ 'ਚ ਮੁਫਤ ਝੂਟੇ ਬੀਬੀਆਂ ਦੇ ਹਜੇ ਵੀ ਚੱਲ ਰਹੇ ਨੇ। ਤਾਂ ਉਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜੇਕਰ ਵੋਟਾਂ ਤੋਂ ਪਹਿਲਾਂ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਇਹ ਵਾਅਦਾ ਪੂਰਾ ਕਰ ਦਿੰਦੀ ਆ, ਤਾਂ ਜੇਕਰ ਸੱਤਾ ਪਲਟ ਵੀ ਜਾਂਦੀ ਆ, ਤਾਂ ਆਉਣ ਵਾਲੀ ਸਰਕਾਰ ਕੋਈ ਵੀ ਹੋਵੇ, ਭਾਵੇਂ ਭਾਵੇਂ ਅਕਾਲੀਆਂ ਦੀ ਹੋਵੇ, ਭਾਵੇਂ ਕਾਂਗਰਸ ਦੀ ਹੋਵੇ, ਭਾਵੇਂ ਕੋਈ ਹੋਰ ਹੋਵੇ, ਜਾਂ ਫਿਰ ਆਮ ਆਦਮੀ ਪਾਰਟੀ ਰਿਪੀਟ ਹੋਵੇ, ਤਾਂ ਉਹ ਸਰਕਾਰ ਜਿਹੜੀ ਆ ਕੰਟੀਨਿਊ ਰੱਖੇਗੀ। ਤਾਂ ਬੀਬੀਆਂ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਦੀ ਥਾਂ ਹੁਣ ਗਿਆਰਾਂ ਗਿਆਰਾਂ ਸੌ ਰੁਪਏ ਆਉਣਗੇ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਚੁੱਕੇ। ਹੁਣ ਬੀਬੀ ਬਲਜਿੰਦਰ ਕੌਰ, ਪ੍ਰੋਫੈਸਰ ਬਲਜਿੰਦਰ ਕੌਰ ਦੇ ਵੱਲੋਂ ਵੀ ਇਹ ਕਹਿ ਦਿੱਤਾ ਕਿ ਅਸੀਂ ਇਹ ਵਾਅਦਾ ਪੂਰਾ ਕਰਕੇ ਜਾਵਾਂਗੇ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਵੱਲੋਂ ਵੀ ਇੱਕ ਭਾਸ਼ਣ ਦੇ ਦੌਰਾਨ ਇਹ ਗੱਲ ਕਹੀ ਸੀ ਕਿ ਮੈਂ ਮਾਨ ਸਾਹਿਬ ਨਾਲ ਰੋਜ਼ ਇਸ ਗੱਲ ਪਿੱਛੇ ਬਹਿਸਬਾਜ਼ੀ ਕਰਦੀ ਹਾਂ, ਰੋਜ਼ ਲੜਦੀ ਹਾਂ ਤੁਹਾਡੇ ਪਿੱਛੇ। ਬੀਬੀਆਂ ਦੇ ਸਾਹਮਣੇ ਬੈਠ ਕੇ ਕਹਿਤਾ ਸੀ, ਮੈਂ ਤੁਹਾਡੇ ਪਿੱਛੇ ਲੜਦੀ ਹਾਂ, ਮੈਂ ਕਹਿੰਦੀ ਹਾਂ ਮੈਨੂੰ ਕੁਝ ਨਹੀਂ ਚਾਹੀਦਾ, ਮੇਰੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਜਿਹੜਾ ਮਹੀਨਾ ਵਾਅਦਾ ਕੀਤਾ ਸੀ ਉਹ ਪੂਰਾ ਕਰ ਦਿਓ। ਕਹਿੰਦੇ ਉਹ ਵੀ ਗੱਲ ਉਹਨਾਂ ਨੇ ਕਹਿ ਦਿੱਤੀ ਕਿ ਅਸੀਂ ਵਾਅਦਾ ਪੂਰਾ ਕਰਾਂਗੇ, ਕਿਉਂਕਿ ਕੁਝ ਸਿਸਟਮ ਹੁੰਦਾ, ਕੁਝ ਪੈਸਾ ਹੁੰਦਾ ਸਰਕਾਰ ਦਾ, ਕੁਝ ਫੰਡ ਹੁੰਦਾ ਸਰਕਾਰ ਦਾ ਜੋ ਰੁਕਿਆ ਹੋਇਆ, ਉਹ ਰੁਕਿਆ ਹੋਇਆ ਫੰਡ ਕਦੋਂ ਮਿਲਦਾ ਤੇ ਉਹ ਫੰਡ ਮਿਲਣ ਤੋਂ ਬਾਅਦ ਪੂਰੀ ਰਣਨੀਤੀ ਕਦੋਂ ਲਿਖੀ ਜਾਂਦੀ ਆ ਕਿ ਕਿਹੜੇ ਕਿਹੜੀਆਂ ਨੂੰ ਬੀਬੀਆਂ ਨੂੰ ਜਿਹੜੇ ਪੈਸੇ ਪਾਏ ਜਾਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਦੇ ਵੱਲੋਂ ਸਕੀਮ ਸ਼ੁਰੂ ਵੀ ਕਰ ਦਿੱਤੀ ਆ, ਪਿਛਲੇ ਇੱਕ ਮਹੀਨੇ ਪਹਿਲਾਂ ਸਕੀਮ ਲਾਗੂ ਕਰ ਦਿੱਤੀ ਹਰਿਆਣਾ ਦੀ ਸਰਕਾਰ ਜਿਹੜੀ, ਕਿਉਂਕਿ ਹਰਿਆਣਾ ਦੇ ਵਿੱਚ ਹੁਣ ਬੀਜੇਪੀ ਕਾਬਜ ਹੈ, ਦਿੱਲੀ ਦੇ ਵਿੱਚ ਵੀ ਬੀਜੇਪੀ ਕਾਬਜ ਹੈ, ਤਾਂ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਦੇ ਵੱਲੋਂ ਇਹ ਬੀਬੀਆਂ ਨੂੰ ਜਿਹੜੇ ਹਜ਼ਾਰ ਹਜ਼ਾਰ ਰੁਪਇਆ, ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਨੇ ਵਾਅਦਾ ਕੀਤਾ, ਹਰਿਆਣਾ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਇੱਕੀ ਇੱਕੀ ਸੌ ਰੁਪਏ ਦੇਣੇ ਸ਼ੁਰੂ ਕਰ ਦਿੱਤੇ ਨੇ। ਤਾਂ ਹੁਣ ਪੰਜਾਬ ਦੇ ਵਿੱਚ ਹਜ਼ਾਰ ਰੁਪਏ ਦੀ ਥਾਂ ਗਿਆਰਾਂ ਸੌ ਕਰ ਦਿੱਤੇ, ਤਾਂ ਪਰ ਮਿਲਣਗੇ ਕਦੋਂ? ਪਰ ਮਿਲਣਗੇ ਹੁਣ ਜਨਵਰੀ ਮਹੀਨੇ ਤੋਂ ਮਿਲ ਸਕਦੇ ਨੇ, ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਦਿੱਤੀ ਆ। ਹੁਣ ਪਹਿਲੇ ਹਫਤੇ ਮਿਲੇ ਜਾਂ ਅਖੀਰਲੇ ਹਫਤੇ ਮਿਲੇ ਜਾਂ ਜਨਵਰੀ ਤੋਂ ਬਾਅਦ ਕੋਈ ਫਰਵਰੀ ਦਾ ਮਹੀਨਾ ਵੀ ਹੋ ਸਕਦਾ, ਪਰ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਗੌਰਮਿੰਟ ਕਿਹਾ ਜਾਂਦਾ, ਜੇ ਗੌਰ ਕਰਨ ਤੇ ਆ ਜੇ ਤਾਂ ਮਿੰਟ ਲੱਗਦਾ, ਨਹੀਂ ਤਾਂ ਫਿਰ ਸਾਲ ਵੀ ਬੀਤ ਜਾਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਵਾਅਦਾ ਜ਼ਰੂਰ ਕੀਤਾ, ਤਾਂ ਉਹ ਵਾਅਦਾ ਹੁਣ ਵਫਾ ਦੇ ਵਿੱਚ ਬਦਲਣ ਦੀਆਂ ਤਿਆਰੀਆਂ ਜ਼ਰੂਰ ਨੇ। ਖੈਰ, ਵਫਾ ਦੇ ਵਿੱਚ ਬਦਲਦਾ ਕਦੋਂ ਆ, ਇਹ ਆਉਣ ਵਾਲਾ ਸਮਾਂ ਦੱਸੇਗਾ।